ਇਹ ਗੱਲ ਹੈ ਅਗਸਤ ਉੱਨੀ ਸੌ ਪੈਂਹਠ ਦੀ, ਜਦੋਂ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਧਰਮ ਤੇ ਮਾਨਵਤਾ ਦਾ ਪ੍ਰਚਾਰ ਕਰਨ ਲਈ ਪੂਰਬੀ ਭਾਰਤ ਦੇ ਵੱਲ ਲੰਬੀ ਯਾਤਰਾ ਕਰਨ ਲਈ ਗਏ। ਗੁਰੂ ਜੀ ਆਪਣੀ ਮਾਤਾ ਨਾਨਕੀ ਜੀ, ਧਰਮ ਪਤਨੀ ਮਾਤਾ ਗੁਜਰੀ ਜੀ ਤੇ ਸਾਲੇ ਕਿਰਪਾਲ ਚੰਦ ਨਾਲ ਮਥੁਰਾ, ਕਾਨਪੁਰ, ਬਨਾਰਸ ਹੁੰਦੇ ਹੋਏ ਪਟਨਾ ਪਹੁੰਚੇ। ਓਨੀਂ ਦਿਨੀਂ ਪਟਨਾ 'ਚ ਮੌਸਮ ਬਹੁਤ ਖਰਾਬ ਸੀ। ਮੀਂਹ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਉੱਤੋਂ ਦੀ ਮਾਤਾ ਗੁਜਰੀ ਜੀ ਦੀ ਸਿਹਤ ਵੀ ਬਹੁਤ ਖਰਾਬ ਸੀ। ਅਜਿਹੀ ਹਾਲਤ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਾਤਾ ਗੁਜਰੀ ਜੀ ਦਾ ਪਟਨਾ ਵਿੱਚ ਹੀ ਰੁਕਣ ਦਾ ਪ੍ਰਬੰਧ ਕੀਤਾ। ਪਟਨਾ ਦੇ ਮਹਾਰਾਜਾ ਫਤਿਹ ਚੰਦ ਮੈਨੀ ਨੇ ਮਾਤਾ ਜੀ ਦੀ ਦੇਖਭਾਲ ਦਾ ਜ਼ਿੰਮਾ ਲਿਆ। ਭਾਈ ਕਿਰਪਾਲ ਚੰਦ ਨੂੰ ਪਰਿਵਾਰ ਦੀ ਜ਼ਿੰਮੇਵਾਰੀ ਦੇ ਕੇ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਲਈ ਰਵਾਨਾ ਹੋ ਗਏ। ਪੰਜ ਜਨਵਰੀ ਉੱਨੀ ਸੌ ਛਿਆਹਠ ਈਸਵੀ ਨੂੰ ਪਟਨਾ ਦੀ ਪਵਿੱਤਰ ਧਰਤੀ ਉੱਤੇ ਮਾਤਾ ਗੁਜਰੀ ਜੀ ਦੀ ਕੁੱਖੋਂ ਬੱਤੀ ਸਾਲ ਬਾਅਦ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ। ਉਹਨਾਂ ਦਾ ਨਾਂ ਗੋਬਿੰਦ ਰਾਏ ਰੱਖਿਆ ਗਿਆ। ਉਹਨਾਂ ਦੇ ਜਨਮ ਸਮੇਂ ਪਟਨਾ ਤੋਂ ਕਈ ਮੀਲ ਦੂਰ ਕਰਨਾਲ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਖਸਕਾ ਵਿੱਚ ਇੱਕ ਅਨੋਖੀ ਘਟਨਾ ਵਾਪਰੀ। ਜਦੋਂ ਨਮਾਜ਼ ਦੇ ਸਮੇਂ ਸਾਰੇ ਮੁਸਲਮਾਨ ਮੱਕਾ ਵੱਲ ਮੂੰਹ ਕਰਕੇ ਨਮਾਜ਼ ਸਜਦਾ ਕਰ ਰਹੇ ਸੀ, ਉਦੋਂ ਇੱਕ ਫ਼ਕੀਰ ਮੱਕਾ ਦੇ ਵੱਲ ਪਿੱਠ ਕਰਕੇ ਪੂਰਬ ਦਿਸ਼ਾ ਵੱਲ ਸਜਦਾ ਕਰਨ ਲੱਗੇ। ਇਹ ਰੱਬੀ ਫ਼ਕੀਰ ਸੈਯਦ ਭੀਖਣ ਸ਼ਾਹ ਸੀ। ਫ਼ਕੀਰ ਨੂੰ ਅਜਿਹਾ ਕਰਦੇ ਦੇਖ ਕੇ ਮੁਰੀਦ ਹੈਰਾਨ ਹੋ ਗਏ ਅਤੇ ਪੁੱਛਣ ਲੱਗੇ, ਉਹਨਾਂ ਨੇ ਮੱਕੇ ਦਾ ਅਪਮਾਨ ਕਰਦੇ ਹੋਏ ਪੱਛਮ ਦੀ ਥਾਂ ਪੂਰਬ ਵੱਲ ਸਜਦਾ ਕਿਉਂ ਕੀਤਾ ਹੈ? ਭੀਖਣ ਸ਼ਾਹ ਮੁਸਕਰਾਏ ਤੇ ਕਹਿਣ ਲੱਗੇ, ਮੈਨੂੰ ਪੂਰਬ ਦਿਸ਼ਾ ਵੱਲ ਆਕਾਸ਼ ਵਿੱਚ ਦਿਵਯ ਪ੍ਰਕਾਸ਼ ਮਹਿਸੂਸ ਹੋਇਆ ਹੈ। ਇਹ ਦਿਵਯ ਪ੍ਰਕਾਸ਼ ਅਲੌਕਿਕ ਸੀ। ਧਰਤੀ ਉੱਤੇ ਇੱਕ ਰੱਬੀ ਨੂਰ ਦਾ ਪ੍ਰਕਾਸ਼ ਹੋਇਆ ਹੈ ਅਤੇ ਉਸ ਇਲਾਹੀ ਨੂਰ ਦੇ ਰੂਬਰੂ ਹੋਣ ਲਈ ਸਾਨੂੰ ਉੱਥੇ ਜਾਣਾ ਚਾਹੀਦਾ ਹੈ। ਫ਼ਕੀਰ ਜੀ ਦੀ ਇਹ ਗੱਲ ਸੁਣ ਕੇ ਸਾਰੇ ਮੁਰੀਦ ਫ਼ਕੀਰ ਨਾਲ ਰੱਬੀ ਰੂਹ ਰੱਬੀ ਨੂਰ ਦੀ ਤਲਾਸ਼ ਲਈ ਨਿਕਲ ਪਏ। ਲਗਭਗ ਦੋ ਮਹੀਨੇ ਦਾ ਲੰਬਾ ਤੇ ਕਠਿਨ ਪੈਂਡਾ ਤੈਅ ਕਰਨ ਤੋਂ ਬਾਅਦ ਪੀਰ ਭੀਖਣ ਸ਼ਾਹ ਜੀ ਆਪਣੇ ਮੁਰੀਦਾਂ ਨਾਲ ਪਟਨਾ ਪਹੁੰਚੇ। ਆਪਣੀ ਮੰਜ਼ਿਲ 'ਤੇ ਪਹੁੰਚਦੇ ਹੀ ਉਹਨਾਂ ਨੇ ਪਹਿਲਾਂ ਉਸ ਮਹਿਲ ਅੱਗੇ ਸ਼ਰਧਾ ਨਾਲ ਭਿੱਜ ਕੇ ਸੀਸ ਝੁਕਾਇਆ, ਜਿੱਥੇ ਰੱਬੀ ਨੂਰ ਦਾ ਪ੍ਰਕਾਸ਼ ਹੋਇਆ ਸੀ। ਫਿਰ ਉਹਨਾਂ ਨੇ ਮਹਿਲ ਦੀ ਸੇਵਾਦਾਰਨੀ ਨੂੰ ਰੱਬੀ ਰੂਹ ਦੇ ਦਰਸ਼ਨ ਕਰਨ ਦੀ ਬੇਨਤੀ ਕੀਤੀ। ਸੇਵਾਦਾਰਨੀ ਨੇ ਪੀਰ ਜੀ ਦਾ ਸੰਦੇਸ਼ ਮਾਤਾ ਗੁਜਰੀ ਜੀ ਨੂੰ ਪਹੁੰਚਾ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੈਰ ਹਾਜ਼ਰੀ ਵਿੱਚ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਨੂੰ ਮਿਲਾਉਣਾ ਉਚਿਤ ਨਹੀਂ ਸਮਝਿਆ। ਪਰ ਪੀਰ ਜੀ ਨੇ ਇਹ ਠਾਣ ਲਿਆ ਸੀ ਕਿ ਉਹ ਉਸ ਨੂਰ ਦੇ ਦਰਸ਼ਨ ਕੀਤੇ ਬਿਨਾਂ ਵਾਪਸ ਨਹੀਂ ਜਾਣਗੇ। ਇਸ ਲਈ ਪੀਰ ਜੀ ਨੇ ਆਪਣੇ ਮੁਰੀਦਾਂ ਨਾਲ ਮਹਿਲ ਦੇ ਬਾਹਰ ਹੀ ਸਥਾਨ ਗ੍ਰਹਿਣ ਕਰ ਲਿਆ। ਅਗਲੇ ਦਿਨ ਪੀਰਾਂ ਨੂੰ ਬਾਹਰ ਬੈਠਾ ਦੇਖ ਮਾਮਾ ਕਿਰਪਾਲ ਚੰਦ ਨੇ ਉਹਨਾਂ ਦੇ ਲੰਗਰ ਦਾ ਪ੍ਰਬੰਧ ਕੀਤਾ, ਪਰ ਪੀਰ ਜੀ ਨੇ ਲੰਗਰ ਛਕਣ ਤੋਂ ਇਨਕਾਰ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ, ਕੋਈ ਵੀ ਲੰਗਰ ਉਹਨਾਂ ਦੀ ਭੁੱਖ ਨਹੀਂ ਮਿਟਾ ਸਕਦਾ, ਕਿਉਂਕਿ ਉਹਨਾਂ ਨੂੰ ਉਸ ਰੱਬੀ ਨੂਰ ਦੇ ਦਰਸ਼ਨਾਂ ਦੀ ਭੁੱਖ ਹੈ, ਜੋ ਉਹਨਾਂ ਦੇ ਦੀਦਾਰ ਨਾਲ ਹੀ ਮਿਟੇਗੀ। ਪੀਰ ਸਾਹਿਬ ਦੀ ਸ਼ਰਧਾ ਦੇਖ ਕੇ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਬਾਲਕ ਗੋਬਿੰਦ ਰਾਏ ਦੇ ਦਰਸ਼ਨਾਂ ਦੀ ਆਗਿਆ ਦੇ ਦਿੱਤੀ। ਰੱਬੀ ਇਬਾਦਤ ਦੇ ਅਲੌਕਿਕ ਨੂਰ ਨੂੰ ਦੇਖਦੇ ਪੀਰ ਭੀਖਣ ਸ਼ਾਹ ਅਚੰਭਿਤ ਰਹਿ ਗਏ ਅਤੇ ਉਹਨਾਂ ਨੂੰ ਕਾਫ਼ੀ ਦੇਰ ਤੱਕ ਨਿਹਾਰਦੇ ਰਹੇ। ਪੀਰ ਸਾਹਿਬ ਨੇ ਬਾਲਕ ਗੋਬਿੰਦ ਦੇ ਸਾਹਮਣੇ ਦੋ ਘੜੇ ਰੱਖੇ। ਨੰਨ੍ਹੇ ਗੋਬਿੰਦ ਘੜਿਆਂ ਨੂੰ ਦੇਖ ਕੇ ਮੁਸਕਰਾਏ ਅਤੇ ਆਪਣੇ ਦੋਨੇ ਹੱਥ ਦੋਨਾਂ ਘੜਿਆਂ 'ਤੇ ਰੱਖ ਦਿੱਤੇ। ਅਜਿਹਾ ਕਰਦੇ ਦੇਖ ਕੇ ਪੀਰ ਸਾਹਿਬ ਨੇ ਆਪਣਾ ਸ਼ੀਸ਼ ਬਾਲਕ ਗੋਬਿੰਦ ਦੇ ਚਰਨਾਂ ਵਿੱਚ ਝੁਕਾ ਦਿੱਤਾ। ਉੱਥੇ ਹਾਜ਼ਰ ਸਾਰੇ ਲੋਕ ਪੀਰ ਨੂੰ ਅਜਿਹਾ ਕਰਦੇ ਦੇਖ ਹੈਰਾਨ ਹੋ ਗਏ। ਪੁੱਛਣ 'ਤੇ ਪੀਰ ਜੀ ਨੇ ਦੱਸਿਆ ਕਿ ਦੋਨਾਂ ਘੜਿਆਂ ਵਿੱਚ ਮਠਿਆਈ ਸੀ। ਇੱਕ ਘੜੇ ਵਿੱਚ ਹਿੰਦੂ ਦੀ ਦੁਕਾਨ ਦੀ ਮਠਿਆਈ ਸੀ, ਦੂਸਰੇ 'ਚ ਮੁਸਲਮਾਨ ਦੀ ਦੁਕਾਨ ਦੀ ਮਠਿਆਈ ਸੀ। ਮੈਂ ਜਾਣਨਾ ਚਾਹੁੰਦਾ ਸੀ ਕਿ ਬਾਲਕ ਗੋਬਿੰਦ ਕਿਸ ਦਾ ਸਾਥ ਦੇਣਗੇ। ਉਹਨਾਂ ਨੇ ਦੋਨਾਂ ਘੜਿਆਂ 'ਤੇ ਹੱਥ ਰੱਖ ਕੇ ਦੱਸਿਆ ਕਿ ਗੋਬਿੰਦ ਨੂੰ ਹਿੰਦੂ ਤੇ ਮੁਸਲਮਾਨ ਦੋਨੋਂ ਹੀ ਪਿਆਰੇ ਹਨ, ਇਸ ਲਈ ਉਹ ਹਿੰਦੂ ਤੇ ਮੁਸਲਮਾਨ ਦੋਨਾਂ ਦਾ ਸਾਥ ਦੇਣਗੇ। ਇਹ ਰੱਬੀ ਨੂਰ ਅੱਗੇ ਚੱਲ ਕੇ ਸ੍ਰਿਸ਼ਟੀ ਦੇ ਸਭ ਤੋਂ ਵੱਡੇ ਨਾਇਕ, ਸਰਬੰਸਦਾਨੀ, ਸੱਚੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।